ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਪਰਮਾਤਮਾ ਸਾਡੀਆਂ ਕਿਹੜੀਆਂ ਗਲਤੀਆਂ ਕਾਰਨ ਨਾਰਾਜ਼ ਹੋ ਜਾਂਦੇ ਹਨ। ਸਾਡੇ ਅੰਗ ਸੰਗ ਰਹਿੰਦੀ ਉਹਨਾਂ ਦੀ ਕਿਰਪਾ ਵੀ ਸਾਡੇ ਤੋਂ ਦੂਰ ਕਿਉਂ ਹੋਣ ਲੱਗ ਜਾਂਦੀ ਹੈ। ਜ਼ਿੰਦਗੀ ਵਿੱਚ ਕਾਫੀ ਦੁੱਖ ਤਕਲੀਫਾਂ ਤੇ ਸਟਰਗਲ ਕਿਉਂ ਆਉਣ ਲੱਗ ਜਾਂਦੀ ਹੈ। ਬਿਨਾਂ ਕਾਰਨ ਨੁਕਸਾਨ ਹੋਣ ਲੱਗ ਜਾਂਦੇ ਹਨ। ਘਰ ਵਿੱਚ ਸੁੱਖ ਸ਼ਾਂਤੀ ਨਹੀਂ ਰਹਿ ਹੋਵੇਗੀ। ਸੰਗਤ ਜੀ, ਐਦਾਂ ਹੀ ਹੋਰ ਵੀ ਬਹੁਤ ਗੱਲਾਂ ਅਤੇ ਨਿਸ਼ਾਨੀਆਂ ਹੁੰਦੀਆਂ ਹਨ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ, ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਜਿਵੇਂ ਅਸੀਂ ਪਹਿਲਾਂ ਤਾਂ ਬਹੁਤ ਭਗਤੀ ਕਰਦੇ ਸੀ ਜਾਂ ਸੇਵਾ ਕਰਦੇ ਸੀ, ਰੋਜ਼ਾਨਾ ਗੁਰੂ ਘਰ ਨੇਮ ਨਾਲ ਜਾਣਾ, ਪਾਠ ਜਾਂ ਸਿਮਰਨ ਜਪ ਕਰਨਾ, ਪੁੰਨ ਕਰਮ ਕਰਨੇ, ਆਪਣੇ ਕਾਰਜਾਂ ਵੱਲੋਂ ਇਮਾਨਦਾਰੀ ਵਿੱਚ ਰਹਿਣਾ, ਸਰਬੱਤ ਦਾ ਭਲਾ ਮੰਗਣਾ, ਲੋੜਵੰਦਾਂ ਦੀ ਮਦਦ ਕਰਨੀ। ਫੇਰ ਜਦ ਪਰਮਾਤਮਾ ਦੀ ਮਿਹਰ ਅਤੇ ਕਿਰਪਾ ਹੋਣੀ ਸ਼ੁਰੂ ਹੋ ਗਈ, ਸੁੱਖ ਅਤੇ ਬਰਕਤਾਂ ਮਿਲਣ ਲੱਗ ਜਾਣ, ਸਭ ਕਾਰਜ ਵੀ ਸਹੀ ਹੋਣ ਲੱਗ ਜਾਣ ਅਤੇ ਧਨ ਦੌਲਤ ਪੱਖੋਂ ਵੀ ਕਾਫੀ ਬਰਕਤ ਹੋਣ ਲੱਗ ਜਾਂਦੀ ਹੈ, ਤਾਂ ਜਿਸ ਨਾਲ ਫਿਰ ਸੁੱਖ ਸਹੂਲਤਾਂ ਵਿੱਚ ਲੀਨ ਹੋਣ ਕਰਕੇ ਕਈ ਵਾਰ ਮਨੁੱਖ ਲਾਲਚ ਅਤੇ ਹੰਕਾਰ ਵਿੱਚ ਜਿਉਣਾ ਸ਼ੁਰੂ ਕਰ ਦਿੰਦਾ ਹੈ। ਆਪਣੀ ਭਗਤੀ ਨੂੰ ਹੌਲੀ-ਹੌਲੀ ਛੱਡਣਾ ਸ਼ੁਰੂ ਕਰਨ ਲੱਗ ਜਾਂਦਾ ਹੈ। ਇਸ ਕਲਯੁਗ ਦੀ ਮਾਇਆ ਦੇ ਰਸਾਂ ਵਿੱਚ ਪੈਣ ਕਰਕੇ ਮਨ ਭਟਕਣਾ ਵਿੱਚ ਪੈਂਦਾ ਰਹਿੰਦਾ ਹੈ ਅਤੇ ਇਹੋ ਜਿਹਾ ਮਨੁੱਖ ਆਪਣੇ ਹੰਕਾਰ ਅਤੇ ਇਹਨਾਂ ਮਾਇਆ ਦੇ ਚੱਕਰਾਂ ਵਿੱਚ ਪੈ ਕੇ ਪੰਜ ਵਿਕਾਰ, ਮਤਲਬ ਕਿ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਵਿੱਚ ਪੈਣ ਲੱਗ ਜਾਂਦਾ ਹੈ। ਹੁਣ ਪੁੰਨ ਕਰਮਾਂ ਵਿੱਚ ਉਸ ਨੂੰ ਕੋਈ ਦਿਲਚਸਪੀ ਨਹੀਂ ਰਹਿ ਜਾਵੇਗੀ। ਪਰਮਾਤਮਾ ਦਾ ਨਾਮ ਜਪ ਜਾਂ ਪਾਠ ਕਰਨਾ, ਗੁਰੂ ਘਰ ਜਾਣਾ ਸਭ ਲਈ ਕਈ ਤਰ੍ਹਾਂ ਦੀ ਬਹਾਨੇਬਾਜ਼ੀ ਹੋਣ ਲੱਗ ਜਾਵੇਗੀ। ਦੂਜਿਆਂ ਤੋਂ ਈਰਖਾ ਅਤੇ ਆਪਣੀ ਹਮੇਸ਼ਾ ਸਿਫਤ ਕਰਨ ਵਿੱਚ ਮਨ ਲੱਗਾ ਰਹਿੰਦਾ ਹੈ। ਸੰਗਤ ਜੀ, ਇੰਨਾ ਹੀ ਕਾਰਨਾਂ ਕਰਕੇ ਪਰਮਾਤਮਾ ਪ੍ਰਭੂ ਜੀ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ। ਮਨੁੱਖ ਦਾ ਮਤਲਬੀ ਅਤੇ ਹੰਕਾਰੀ ਹੋ ਜਾਣਾ, ਵਿਕਾਰਾਂ ਵਿੱਚ ਪੈ ਕੇ ਸਭ ਨਾਲ ਬੁਰਾ ਕਰਨਾ, ਆਪਣੇ ਸੁੱਖ ਨੂੰ ਅਤੇ ਆਪਣੀ ਖੁਸ਼ੀ ਨੂੰ ਪਹਿਲ ਦੇਣਾ, ਇਹ ਸਭ ਕਾਰਨਾਂ ਕਰਕੇ ਵੀ ਪਰਮਾਤਮਾ ਵਾਹਿਗੁਰੂ ਜੀ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ। ਅਤੇ ਫੇਰ ਸੰਗਤ ਜੀ, ਤੁਸੀਂ ਤਾਂ ਸਮਝਦੇ ਵੀ ਹੋਵੋਗੇ ਕਿ ਜੇਕਰ ਇਸ ਬ੍ਰਹਮੰਡ ਦੇ ਦਾਤਾ ਪਰਮਾਤਮਾ ਵਾਹਿਗੁਰੂ ਜੀ ਹੀ ਜੇਕਰ ਕਿਸੇ ਤੋਂ ਨਾਰਾਜ਼ ਹੋ ਜਾਣ ਤਾਂ ਉਸ ਮਨੁੱਖ ਨੂੰ ਕੌਣ ਪੁੱਛਣ ਵਾਲਾ ਰਹਿ ਜਾਵੇਗਾ? ਉਹ ਕਿਵੇਂ ਸੁਖੀ ਅਤੇ ਖੁਸ਼ ਰਹਿ ਸਕੇਗਾ? ਉਸ ਨੂੰ ਤਾਂ ਦੁਨੀਆ ਦਾ ਕੋਈ ਵੀ ਕਾਰਜ ਉਹ ਕਰ ਲਵੇ, ਪਦਾਰਥ ਦੀ ਵਰਤੋਂ ਕਰ ਲਵੇ, ਜਿਸ ਮਰਜ਼ੀ ਜਗ੍ਹਾ ਤੇ ਚਲਾ ਜਾਵੇ, ਉਸ ਨੂੰ ਕਦੇ ਵੀ ਸੁੱਖ ਦਾ ਸਾਹ ਨਹੀਂ ਮਿਲਦਾ। ਉਹ ਹਮੇਸ਼ਾ ਨਿਰਾਸ਼ ਹੀ ਰਹਿੰਦਾ ਹੈ। ਇਸ ਲਈ ਸੰਗਤ ਜੀ, ਹਮੇਸ਼ਾ ਸਾਨੂੰ ਹਰ ਕਾਰਜ ਵਿੱਚ ਨਿਤਨੇਮੀ ਅਤੇ ਇਮਾਨਦਾਰ ਰਹਿਣਾ ਚਾਹੀਦਾ ਹੈ। ਹਮੇਸ਼ਾ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਸਾਡੇ ਵੱਲੋਂ ਕੋਈ ਵੀ ਇਹੋ ਜਿਹਾ ਕਾਰਜ ਨਾ ਹੋਵੇ ਜਿਸ ਤੋਂ ਪ੍ਰਭੂ ਜੀ ਨਾਰਾਜ਼ ਹੋ ਜਾਣ। ਭਾਵੇਂ ਉਹ ਧਾਰਮਿਕ ਕਾਰਜ ਹੋਣ ਜਾਂ ਸੰਸਾਰਿਕ, ਹਮੇਸ਼ਾ ਸੱਚੇ ਮਾਰਗ ਅਤੇ ਪਰਮਾਤਮਾ ਦੀ ਆਗਿਆ ਵਿੱਚ ਹੀ ਰਹਿ ਕੇ ਸਾਡਾ ਜਨਮ ਸਫਲ ਹੋ ਸਕਦਾ ਹੈ ਅਤੇ ਪ੍ਰਭੂ ਜੀ ਦੀ ਕਿਰਪਾ ਅਤੇ ਮਿਹਰ ਸਦਾ ਸਾਡੇ ਅੰਗ ਸੰਗ ਰਹਿ ਸਕਦੀ ਹੈ। ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।